ਸਤਿ ਸ਼੍ਰੀ ਅਕਾਲ ਦੋਸਤੋ। ਸੋ ਪਹਿਲਾਂ ਤਾਂ ਅਦਾਰਾ Malwa mv ਦੇ ਵੱਲੋਂ ਤੁਹਾਨੂੰ ਲੋਹੜੀ ਅਤੇ ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਦੋਸਤੋ, ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਦੇ Chawla's ਦੋ ਦੀਆਂ। ਸੋ ਲੋਹੜੀ ਦਾ ਤਿਉਹਾਰ ਹੈ ਤੇ ਹਰ ਇੱਕ ਪਰਿਵਾਰ ਹੈ ਜਿਹੜਾ ਉਹ ਆਪਣਾ ਇਹ ਤਿਉਹਾਰ ਹੈ ਜਿਹੜਾ ਚੰਗਾ ਮਨਾਉਣਾ ਚਾਹੁੰਦਾ ਹੈ, ਤੋ ਰੈਸਟੋਰੈਂਟ ਦੇ ਵਿੱਚ ਜਾ ਕੇ ਚੰਗਾ ਖਾਣਾ ਜਿਹੜਾ ਖਾਣਾ ਚਾਹੁੰਦਾ। ਜੇਕਰ ਤੁਸੀਂ ਵੀ ਘੱਟ ਰੇਟਾਂ ਦੇ ਵਿੱਚ ਚੰਗਾ ਖਾਣਾ ਜੇ ਖਾਣਾ ਤਾਂ ਇਹ ਵੀਡੀਓ ਤੁਸੀਂ ਜ਼ਰੂਰ ਦੇਖੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਦੋਸਤੋ, Chawla's ਦੋ ਦੇ ਵੱਲੋਂ ਲੋਹੜੀ ਦੇ ਤਿਉਹਾਰ ਤੇ ਵੱਡਾ ਆਫਰ ਹੈ ਜਿਹੜਾ ਲਗਾਇਆ ਜਾ ਰਿਹਾ ਹੈ। ਸੋ ਤੁਹਾਨੂੰ ਆਫਰ ਬਾਰੇ ਵੀ ਜਾਣਕਾਰੀ ਦੇਵਾਂਗੇ ਤੇ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ Chawla's ਦੋ ਦੇ ਵੱਲੋਂ ਤੁਹਾਡੇ ਲਈ ਬੈਠਣ ਦਾ ਜਿਹੜਾ ਪੂਰਾ ਪ੍ਰਬੰਧ ਹੈ, ਬਿਲਕੁਲ ਸਾਫ਼ ਸੁਥਰਾ ਜਿਹੜਾ ਅਸੀਂ ਕਹਿ ਸਕਦੇ ਹਾਂ ਅਰੇਂਜਮੈਂਟ ਹੈ ਜਿਹੜਾ ਕੀਤਾ ਗਿਆ। ਉੱਥੇ ਹੀ ਖਾਣੇ ਦੀ ਗੱਲਬਾਤ ਕਰੀਏ ਤਾਂ ਬਹੁਤ ਵਧੀਆ ਖਾਣਾ ਜਿਹੜਾ ਤੁਹਾਨੂੰ ਉਹ ਦਿੱਤਾ ਜਾਵੇਗਾ। ਸੋ ਵੀਡੀਓ ਤੁਸੀਂ ਦੇਖ ਰਹੇ ਹੋ ਦੋਸਤੋ। ਸੋ ਇਸ ਮੌਕੇ Chawla's ਦੋ ਦੇ ਮੈਨੇਜਮੈਂਟ ਦਾ ਵੀ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ ਤੇ ਦੋਸਤੋ, ਆਫਰ ਹੈ ਜਿਹੜਾ ਉਹ ਜ਼ਰੂਰ ਸੁਣ ਕੇ ਜਾਇਓ।
ਸਤਿ ਸ਼੍ਰੀ ਅਕਾਲ ਦੋਸਤੋ, ਚਾਵਲਾ ਰੈਸਟੋਰੈਂਟ ਭਵਾਨੀਗੜ੍ਹ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਲੋਹੜੀ ਦੇ ਤਿਉਹਾਰ ਤੇ ਅਸੀਂ ਤੁਹਾਡੇ ਵਾਸਤੇ ਇੱਕ ਬਿਗ ਆਫਰ ਲੈ ਕੇ ਆਏ ਹਾਂ, ਜੋ ਕਿ ਆਫਰ ਹੈ ਅੱਠ ਸੌ ਰੁਪਏ ਦੇ ਬਿੱਲ ਦੇ ਉੱਤੇ ਚਾਰ ਸੌ ਰੁਪਏ ਵਾਲਾ ਸਨੈਕਸ ਤੁਹਾਨੂੰ ਸਿਰਫ ਔਰ ਸਿਰਫ ਸੌ ਰੁਪਏ ਦੇ ਵਿੱਚ ਮਿਲੇਗਾ। ਹਾਂਜੀ ਹਾਂ, ਸਹੀ ਸੁਣਿਆ ਤੁਸੀਂ, ਅੱਠ ਸੌ ਰੁਪਏ ਦਾ ਬਿੱਲ ਤੇ ਉਸ ਦੇ ਉੱਤੇ ਚਾਰ ਸੌ ਰੁਪਏ ਵਾਲਾ ਸਨੈਕਸ ਤੁਹਾਨੂੰ ਸਿਰਫ ਔਰ ਸਿਰਫ ਸੌ ਰੁਪਏ ਦਾ, ਜਿਸ ਦੇ ਵਿੱਚ ਜੋ ਕੰਡੀਸ਼ਨਸ ਨੇ, ਵੈਜ ਤੇ ਨਾਨ ਵੈਜ ਸਨੈਕਸ ਹੋਣੇ ਚਾਹੀਦੇ ਨੇ ਉਹ ਤੇ ਚਾਈਨੀਜ਼ ਸਨੈਕਸ ਕੋਈ ਵੀ ਲਓ, ਤੁਹਾਨੂੰ ਸਿਰਫ ਔਰ ਸਿਰਫ ਸੌ ਰੁਪਏ ਦੇ ਵਿੱਚ। ਸੋ ਜਰੂਰ ਦਰਸ਼ਨ ਦਿਓ, ਇਸ ਬਿਗ ਆਫਰ ਦਾ ਵੱਧ ਤੋਂ ਵੱਧ ਲਾਭ ਉਠਾਓ। ਸੋ thank you ਜੀ।